ਸਿਰਫ 9 ਲੱਖ ਦੇ ਵਿੱਚ ਆਪਾਂ ਬਹੁਤ ਸੋਹਣਾ ਘਰ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਅੰਦਰ ਵਾਲਪੇਪਰ ਵਗੈਰਾ ਲੱਗੇ ਹੋਏ ਨੇ, ਬਹੁਤ ਸੋਹਣਾ ਇਹਨਾਂ ਨੇ ਤਿਆਰ ਕਰਵਾ ਰੱਖਿਆ ਤੇ ਤੁਸੀਂ ਦੇਖੋ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਆ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਇੱਕ ਪਾਸੇ ਚੁੰਡ 'ਚ ਲਿਖਿਆ ਰਹਿੰਦਾ 7380 ਪੂਰਾ 26173। ਆਪਣੇ ਕੋਲੇ ਪੂਰੀ ਵਧੀਆ ਇੱਕ ਵੀਡੀਓ ਤੇ ਜਾਣਕਾਰੀ ਸਾਰੀ ਤੇ 10-12 ਫੋਟੋਆਂ ਭੇਜੋ ਛੇਤੀ ਤੋਂ ਛੇਤੀ। ਹੁਣ ਆਪਾਂ ਘਰ ਦੀ ਗੱਲ ਕਰਦੇ ਹਾਂ ਜੀ। ਵੀਡੀਓ ਆਪਾਂ ਸ਼ੁਰੂ ਕਰ ਲਈ ਤੇ ਘਰ ਆਪਾਂ ਦੇਖਾਂਗੇ ਤੇ ਬਹੁਤ ਸੋਹਣਾ ਇਹਨਾਂ ਨੇ ਸਾਰਾ ਘਰ ਆਪਦਾ ਤਿਆਰ ਕਰਵਾ ਰੱਖਿਆ ਜੀ। ਉੱਪਰੋਂ ਦੇਖੋ ਵਾਲਪੇਪਰ ਇਹਨਾਂ ਨੇ ਲਗਵਾ ਰੱਖੀ ਹੈ ਤੇ ਨੀਚੇ ਕਲਰ ਸਾਰਾ ਹੋਇਆਗਾ ਤੇ ਵਧੀਆ ਇਹਨਾਂ ਨੇ ਬਣਵਾ ਰੱਖਿਆ। ਉੱਪਰੋਂ ਜੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਛੱਤ ਆਪਾਂ ਨੂੰ ਬਾਲਿਆਂ ਵਾਲੀ ਮਿਲੂਗੀ ਜੀ ਤੇ ਨਾਲ ਹੀ ਆਪਾਂ ਨੂੰ ਅਟੈਚ ਮਿਲ ਜੂਗਾ। ਲੋਬੀ ਦੇ ਅੰਦਰ ਹੀ ਆਪਾਂ ਨੂੰ ਕਿਚਨ ਅਟੈਚ ਮਿਲ ਜੂਗਾ ਇੱਕ ਪਾਸੇ ਤੇ ਸਾਹਮਣੇ ਆ ਗਿਆ ਜੀ ਬੈੱਡਰੂਮ। ਬੈੱਡਰੂਮ ਬਹੁਤ ਵਧੀਆ ਪੂਰੇ ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਇੱਕ ਤਾਂ ਬੈੱਡਰੂਮ ਆ ਗਿਆ, ਇੱਕ ਕੰਧ ਦੀ ਫਰੰਟ ਵਾਲੀ ਇਹਨਾਂ ਨੇ ਵਾਲਪੇਪਰ ਕਰਵਾਈ ਹੋਈ ਹੈ ਤੇ ਰੰਗ ਰੋਗਨ ਸਾਰਾ ਇਹਨਾਂ ਨੇ ਕਰਵਾ ਰੱਖਿਆ। ਤੇ ਆਪਾਂ ਆ ਜਿਹੜਾ ਘਰ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਆਹ babbu maan ਦੇ ਪਿੰਡ 'ਚ ਬਣਿਆ ਹੋਇਆ ਜੀ। babbu maan ਦਾ ਜਿਹੜਾ ਪਿੰਡ ਹੈ ਉੱਥੇ ਆਹ ਘਰ ਹੈ ਤੇ ਇਹਨਾਂ ਨੇ ਡਿਮਾਂਡ ਜਿਹੜੀ ਆਪਦੇ ਘਰ ਦੀ ਰੱਖੀ ਹੈ ਉਹ ਸਿਰਫ 9 ਲੱਖ ਰੁਪਈਆ ਇਹਨਾਂ ਨੇ ਕਿਹਾ, ਬਾਕੀ ਕਹਿੰਦੇ ਸੀਗੇ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ। ਨੀਚੇ ਆਪਾਂ ਜੇ ਗੱਲ ਕਰੀਏ ਤਾਂ ਫਰਸ਼ ਵਗੈਰਾ ਸਾਰਾ ਲੱਗਿਆ ਹੋਇਆ ਹੈ ਤੇ ਵਧੀਆ ਘਰ ਹੈ ਜੀ। ਤੇ ਨੀਚੇ ਤਾਂ ਸਾਰਾ ਕੁਝ ਤੁਸੀਂ ਦੇਖ ਲਿਆ ਤੇ ਹੁਣ ਤੁਹਾਨੂੰ ਮੈਂ ਉੱਪਰ ਲੈ ਕੇ ਚੱਲਦਾ। ਤੇ ਉੱਪਰ ਇੱਕ ਚੁਬਾਰਾ ਬਣਿਆ ਹੋਇਆ, ਇੱਕ ਬੈੱਡਰੂਮ ਬਣਿਆ ਹੋਇਆ, ਚੁਬਾਰਾ ਵੀ ਕਹਿ ਦਿੰਦੇ ਆ ਤੇ ਕਮਰੇ ਵਾਂਗੂ ਕਮਰਾ ਹੀ ਹੁੰਦਾ ਜੀ। ਤੇ ਉੱਪਰ ਹੀ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ ਜੀ, ਬਾਥਰੂਮ ਫਲੈਸ਼ ਵਗੈਰਾ ਉੱਪਰ ਹੀ ਸਾਰਾ ਕੁਝ ਬਣਿਆ ਹੋਇਆ। ਆ ਚੁਬਾਰਾ ਹੈਗਾ ਜੀ, ਬਹੁਤ ਵਧੀਆ ਖੁੱਲਾ ਡੁੱਲਾ ਆਪਾਂ ਨੂੰ ਮਿਲ ਜੂਗਾ। ਇਹਦੇ ਅੰਦਰ ਵੀ ਰੰਗ ਰੂੰਗ ਇਹਨਾਂ ਨੇ ਬਹੁਤ ਸੋਹਣਾ ਕਰਵਾਇਆ ਹੋਇਆ, ਬਾਕੀ ਤੁਸੀਂ ਆਪੇ ਦੇਖੋ ਜੀ। ਤੇ ਰੇਟ ਘੱਟ ਹੀ ਆ ਜੀ, ਤੁਹਾਨੂੰ ਮੈਂ ਦੱਸ ਹੀ ਦਿੱਤਾ। ਜੇ ਕਿਸੇ ਨੇ ਜਾ ਕੇ ਦੇਖਣਾ ਹੋਵੇ ਆਹ ਘਰ ਤਾਂ ਮੋਰਿੰਡਾ ਤੋਂ 3 ਕਿਲੋਮੀਟਰ ਦੀ ਦੂਰੀ ਤੇ ਖੰਟਮਾਨਪੁਰ ਇਹਨਾਂ ਦਾ ਪਿੰਡ ਹੈ, ਉੱਥੇ ਜਾ ਕੇ ਦੇਖ ਸਕਦੇ ਹੋ। 2 ਵਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ, ਕਮੀ ਪੇਸ਼ੀ ਘਰ 'ਚ ਕੋਈ ਨਹੀਂ ਹੈਗੀ, ਵਧੀਆ ਘਰ ਹੈ, ਸੋਹਣਾ ਘਰ ਹੈ। ਤੇ ਕਿਸੇ ਨੇ ਜਾ ਕੇ ਦੇਖਣਾ ਹੋਵੇ ਤੁਸੀਂ ਜਾ ਕੇ ਦੇਖ ਸਕਦੇ ਹੋ ਘਰ ਨੂੰ। ਤੇ ਕੋਈ ਵੀ ਖਰੀਦਣ ਦਾ ਚਾਹਵਾਨ ਹੈਗਾ ਤੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਜੀ, ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਮੈਂ ਘਰ ਲੈ ਕੇ ਪਹੁੰਚਿਆ। ਤੁਸੀਂ ਸਸਤੇ ਜੇ ਘਰ ਵਾਸਤੇ ਕਹਿ ਰਹੇ ਸੀਗੇ ਤੇ ਸਸਤਾ ਜਿਹਾ ਆਪਾਂ ਤੁਹਾਡੇ ਖਾਤਰ ਘਰ ਲੈ ਕੇ ਅੱਜ ਪਹੁੰਚੇ ਹਾਂ ਜੀ।
ਬਾਕੀ ਕਮਰੇ ਵਧੀਆ ਬਣੇ ਹੋਏ ਨੇ। ਉੱਪਰਲਾ ਜਿਹੜਾ ਕਮਰਾ ਬਣਿਆ ਹੋਇਆ ਉਹ ਤਾਂ ਬਹੁਤ ਵਧੀਆ ਸੀ, ਖੁੱਲ੍ਹਾ ਡੁੱਲਾ ਵਧੀਆ ਬਣਿਆ ਹੋਇਆ। ਫਰੰਟ ਤੇ ਉੱਪਰ ਸਾਰੇ ਕਿਤੇ ਇਹਨਾਂ ਨੇ ਟਾਈਲਾਂ ਟੂਲਾਂ ਲਗਵਾ ਰੱਖੀਆਂ। ਉੱਪਰ ਜਿਹੜੀ ਸਾਰੀ ਛੱਤ ਹੈ ਸਾਰੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਜਿਹੜਾ ਬਾਥਰੂਮ ਹੈ ਜੀ, ਫਲੱਸ਼ ਹੈ, ਉਹ ਵੀ ਇਹਨਾਂ ਨੇ ਸਾਰਾ ਤਿਆਰ ਕਰਵਾਇਆ ਹੋਇਆ। ਟਾਈਲਾਂ ਟੂਲਾਂ ਟੂਟੀਆਂ ਦਾ ਸਾਰਾ ਕੰਮ ਹੋਇਆਗਾ। ਬਾਕੀ ਤੁਸੀਂ ਜਾ ਕੇ ਦੇਖ ਲਿਓ, ਆਪਦੀਆਂ ਅੱਖਾਂ ਨਾਲ ਦੇਖੀ ਗੱਲ ਕੁਝ ਹੋਰ ਹੁੰਦੀ ਹੈ ਜੀ। ਕੋਈ ਵੀ ਖਰੀਦਣ ਦਾ ਚਾਹਵਾਨ ਜੇਕਰ ਹੈਗਾ ਤਾਂ ਗੱਲਬਾਤ ਤੁਸੀਂ ਕਰ ਲਿਓ ਤੇ ਤੁਹਾਨੂੰ ਮਾਲਕ ਦਾ ਮੈਂ ਨੰਬਰ ਨੋਟ ਕਰਵਾ ਦੇਣਾ ਜੀ। ਤੁਸੀਂ ਨੰਬਰ ਵੀ ਨੋਟ ਕਰ ਲਓ। ਪਹਿਲਾਂ ਫੋਨ ਤੇ ਕੋਈ ਗੱਲ ਕਰਨੀ ਹੈ ਫੋਨ ਤੇ ਗੱਲ ਕਰ ਲਿਓ, ਜਾ ਕੇ ਘਰ ਦੇਖਣਾ ਜਾ ਕੇ ਦੇਖ ਲਿਓ, ਤੁਹਾਡੀ ਇੱਛਾ ਜੀ। 8194935346, 8194935346 ਆਹ ਮਾਲਕ ਦਾ ਨੰਬਰ ਹੈ। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਆਪੇ ਗੱਲ ਕਰ ਲਿਓ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ ਜੀ। ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਮੈਨੂੰ ਦੱਸਿਓ ਲਾਜ਼ਮੀ ਕਮੈਂਟ ਕਰਕੇ ਜੀ। ਆਪਦਾ ਕਮੈਂਟ ਲਾਜ਼ਮੀ ਕਰਿਆ ਕਰੋ, ਛੋਟਾ ਵੱਡਾ ਜਿਹੋ ਜਿਹਾ ਵੀ ਤੁਸੀਂ ਕਰਨਾ ਹੁੰਦਾ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਹੈ ਜੀ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਆਪਣੇ ਚੈਨਲ ਦਾ ਨੰਬਰ ਨੋਟ ਕਰ ਲਓ ਜੀ। ਉੱਪਰ ਹਮੇਸ਼ਾ ਲਿਖਿਆ ਰਹਿੰਦਾ ਨੰਬਰ ਆਪਣਾ 738000 ਪੂਰਾ 26173। ਆਪਣੇ ਕੋਲੇ ਇੱਕ ਤਾਂ ਪੂਰੀ ਵਧੀਆ ਵੀਡੀਓ ਬਣਾ ਕੇ ਭੇਜ ਦਿਓ ਤੇ ਪੂਰੀ ਜਾਣਕਾਰੀ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਆਪਣਾ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਜੀ। ਸਾਰਾ ਕੰਮ ਆਪਣਾ ਬਿਲਕੁਲ ਫਰੀ ਦੇ ਵਿੱਚ ਹੁੰਦਾ ਹੈ। ਬਸ ਤੁਸੀਂ ਭੇਜੋ ਤੇ ਐਡ ਆਪਾਂ ਲਗਾ ਦੇਵਾਂਗੇ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ ਤੇ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਪਹਿਲੀ ਵਾਰ ਤੁਸੀਂ ਦੇਖ ਰਹੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ। ਲਾਜ਼ਮੀ Subscribe ਕਰ ਦਿਓ, ਚਿੱਟੇ ਰੰਗ ਦਾ ਹੋਊਗਾ, ਉਹਨੂੰ ਦੱਬ ਦੱਬ ਕੇ ਕਮਲਾ ਕਰ ਦਿਓ ਜੀ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਨੂੰ ਮੈਂ ਦੱਸ ਹੀ ਦਿੱਤਾ, ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ ਚੋਂ ਤੁਹਾਨੂੰ ਕਿਹੜੇ ਏਰੀਏ ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਦੱਸੋ ਮੈਨੂੰ ਲਾਜ਼ਮੀ।